akalidal ਤੇ bjp ਨੂੰ ਹੁਣ ਇਸ ਚਿਹਰੇ ਨਾਲ ਕਿੰਨਾ ਕੁ ਫਾਇਦਾ ਹੋਵੇਗਾ? ਕਿ ਇਹ ਮੁੜ ਤੋਂ ਗੱਠਜੋੜ ਜਾਂ ਇਹਨਾਂ ਦਾ ਬਣਨ ਦੀ ਕੋਈ ਸੰਭਾਵਨਾ ਹੈ?
ਉਹਨਾਂ ਨੇ akalidal ਦੇ ਜੁਆਇਨ ਹੁੰਦੇ ਹੀ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਭਾਜਪਾ ਨਾਲ ਸਾਂਝ ਕਰਕੇ ਹੀ ਅਗਲੀ ਸਰਕਾਰ ਬਣਾਈ ਜਾ ਸਕਦੀ ਹੈ।
ਨਾਇਬ ਸਿੰਘ ਸੈਣੀ ਅੱਜ ਇੱਥੇ ਆਏ ਨੇ, ਸੋ ਤੁਹਾਨੂੰ ਕੀ ਲੱਗਦਾ ਹੈ ਕਿ congress ਹੈ, ਸ਼੍ਰੋਮਣੀ akalidal ਹੈ ਤੇ ਨਾਲ ਹੀ ਜਿਹੜਾ ਹੈ aamadmiparty ਦੇ ਵਿੱਚ ਜਿਹੜਾ ਹੈ ਤੇਹਰਾ ਅਸੀਂ ਮੁਕਾਬਲਾ ਇਸ ਨੂੰ ਕਹਿ ਸਕਦੇ ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪਾਰਟੀ ਦੇ ਵਿੱਚ ਕੌਣ ਵਿਜੇਤਾ ਹੋ ਸਕਦਾ ਹੈ?
ਕਿ ਹਰਿਆਣਾ ਦੇ ਭਾਜਪਾ ਦੇ ਆਗੂਆਂ ਨੇ ਆ ਕੇ ਪੰਜਾਬ 'ਚ ਇਲੈਕਸ਼ਨ ਕੈਂਪੇਨ ਨੂੰ ਚਲਾਇਆ ਹੋਵੇ ਜਾਂ ਸੰਬੋਧਨ ਕੀਤਾ ਹੋਵੇ। ਸੋ ਮਿਸਟਰ ਸੈਣੀ ਜਿਹੜਾ ਹੈਗਾ ਉਹ ਲੁਧਿਆਣਾ ਸੰਬੋਧਨ ਅੱਜ ਕਰ ਰਿਹਾ ਹੈ, ਆਪ ਔਰ congress ਦੇ ਵਿੱਚ ਨਜ਼ਰ ਆ ਰਿਹਾ। ਪਰ ਜਿਸ ਤਰ੍ਹਾਂ ਹੁਣ ਕਿਤੇ ਭਾਜਪਾ ਨੇ ਜ਼ੋਰ ਅਜ਼ਮਾਈ ਕੀਤੀ ਹੈ, ਲੱਗਦਾ ਹੈ ਕਿ ਭਾਜਪਾ ਵੀ ਉਸ ਮੁੱਖ ਲੜਾਈ ਦਾ ਹਿੱਸਾ ਬਣਦੀ ਨਜ਼ਰ ਆ ਰਹੀ ਹੈ।
sgpc ਤੇ ਸੂਬਾ ਸਰਕਾਰ ਦਾ ਜਿਹੜਾ ਪੇਚ ਫਸਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜਾ ਹੈ ਸ਼ਹੀਦੀ ਦਿਹਾੜਾ ਵੱਡੇ ਪੱਧਰ ਤੇ ਮਨਾਉਣ ਦਾ ਐਲਾਨ sgpc ਵੀ ਕਰ ਚੁੱਕੀ ਹੈ ਤੇ ਪੰਜਾਬ ਸਰਕਾਰ ਵੀ ਕਰ ਚੁੱਕੀ ਹੈ।
ਕਿ ਸਰਕਾਰ ਸ਼ਤਾਬਦੀ ਦਿਹਾੜੇ ਮਨਾ ਰਹੀ ਹੈ, sgpc ਮਨਾਏ, ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਰਕਾਰ ਕਿਉਂ ਨਾ ਮਨਾਏ? sgpc ਨੇ ਬਲਕਿ ਇਹ ਵੀ ਸਵਾਲ ਚੁੱਕੇ ਹੈ ਆਪ ਵੱਲੋਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ
ਜਿਹੜਾ ਹੈ ਚੰਡੀਗੜ੍ਹ ਵਿੱਚ ਜਿਹੜੀ ਸੈਂਟਰ ਦੀ ਟੀਮ ਆਈ ਹੈ, ਸੋ ਉੱਥੇ ਜਿਹੜਾ ਹੈ ਇਹਨਾਂ ਨੇ ਲੱਗਦਾ ਹੈ ਵਨ ਨੇਸ਼ਨ ਵਨ ਇਲੈਕਸ਼ਨ ਲੈ ਕੇ ਕੋਈ ਗੱਲਬਾਤ ਕੀਤੀ ਹੈ, ਸੋ ਇਸ ਬਾਰੇ ਜਾਣਨਾ ਪਾਓ।
ਕਿ ਪੰਜਾਬ ਸਰਕਾਰ ਔਰ ਪੰਜਾਬ ਦੀ aamadmiparty ਜਿਹੜੀ ਹਾਕਮ ਧਿਰ ਹੈ, ਦੋਵਾਂ ਵੱਲੋਂ ਸਪਸ਼ਟ ਪਹਿਲਾਂ ਹੀ ਕਿਹਾ ਜਾ ਚੁੱਕਾ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਦਾ ਫਾਰਮੂਲਾ ਇਸ ਦੇਸ਼ 'ਚ ਲਾਗੂ ਨਹੀਂ ਹੋ ਸਕਦਾ।
ਲੁਧਿਆਣਾ ਦੀ ਜਿਹੜੀ ਗਲਾਡਾ ਜ਼ਮੀਨ ਨੂੰ ਲੈ ਕੇ ਜਿਹੜੀ ਐਕਵਾਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਉਸ ਦੇ ਵਿਰੋਧ ਵਿੱਚ ਜਿਹੜੇ ਨੇ ਪਿੰਡ ਵਾਸੀ ਵੀ ਨੇ, ਹੁਣ ਕਿਸਾਨ ਆਗੂ ਵੀ ਨੇ, ਸੋ ਜਗਜੀਤ ਸਿੰਘ ਡੱਲੇਵਾਲ ਸਮੇਂ ਸਮੇਂ ਤੇ ਇਸ ਦਾ ਵਿਰੋਧ ਕਰ ਰਹੇ ਨੇ।
ਆਪਣੀ ਆਪਣੀ ਰਾਏ ਉਹਨਾਂ ਦੀ, ਉਹ ਕਹਿੰਦੇ ਕਿ ਸਰਕਾਰ ਜੇ ਜ਼ਮੀਨ ਲੈ ਰਹੀ ਹੈ ਤਾਂ ਕਿਸਾਨ ਜਿਹੜੇ ਹੈਗੇ ਉਸ ਤੋਂ ਬਾਅਦ ਬੇਕਾਰ ਹੋ ਜਾਣਗੇ, ਰੁਜ਼ਗਾਰ ਦਾ ਮਾਮਲਾ ਦੂਜੇ ਇਸ਼ੂ ਹੈ, ਇਸ ਕਰਕੇ ਪੂਰਾ ਮੁਆਵਜ਼ਾ ਮਿਲੇ ਤਾਂ ਕਿ ਅੱਗੇ ਕਿਤੇ ਜਾ ਕੇ ਆਪਣੀ ਹੋਰ ਜ਼ਮੀਨ ਜਾਂ ਕਾਰੋਬਾਰ ਕਰ ਸਕਦੇ ਆ।
ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ rajawarring ਨੇ ਸੂਬੇ ਭਰ ਦੇ ਵਿੱਚ ਜਿਹੜੇ ਹੈ ਥਾਂ ਥਾਂ ਤੇ ਸੰਵਿਧਾਨ ਬਚਾਓ ਰੈਲੀ ਕਰ ਰਹੇ ਨੇ, ਜਾਗਰੂਕਤਾ ਫੈਲਾ ਰਹੇ ਨੇ ਪੰਜਾਬ ਵਾਸੀਆਂ ਦੇ ਵਿੱਚ।
ਕੌਮੀ ਪੱਧਰ ਤੇ ਕੀ ਇਹ ਕੋਈ ਪ੍ਰਭਾਵ ਪਏਗਾ ਜਾਂ ਰਾਜਸੀ ਤੌਰ ਤੇ ਇੱਕ ਹਾਜ਼ਰੀ ਲਵਾਉਣ ਦੀ congress ਦੀ ਗੱਲ ਬਣ ਕੇ ਰਹਿ ਜਾਏਗੀ, ਕਿਉਂਕਿ ਵੱਡਾ ਮੁੱਦਾ ਹੈ। ਦੂਜੇ ਪਾਸੇ ਭਾਜਪਾ ਲਗਾਤਾਰ congress ਦੇ ਉੱਤੇ ਹਮਲੇ ਕਰ ਰਹੀ ਹੈ।
ਜ਼ਮੀਨਾਂ ਵੀ ਨੇ, ਮਕਾਨ ਵੀ ਨੇ, ਉਹਨਾਂ ਨੂੰ ਸਭ ਨੂੰ ਹੀ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਮੁਹਿੰਮ ਸੂਬੇ ਭਰ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਕੀ ਇਸ ਦੇ ਨਾਲ ਹੀ ਨਸ਼ਾ ਤਸਕਰਾਂ ਤੇ ਠੱਲ ਪੈ ਸਕਦੀ ਹੈ?
ਸਰਕਾਰ ਸਖਤੀ ਕਰ ਰਹੀ ਹੈ, ਪੁਲਿਸ ਸਖਤੀ ਕਰ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ। ਉਹ ਸਾਰੀ ਮੁਹਿੰਮ ਨੂੰ ਸਰਕਾਰ ਤਾਂ ਲੈ ਰਹੀ ਹੈ ਇਸ ਢੰਗ ਨਾਲ ਕਿ ਪੰਜਾਬ 'ਚ ਬਹੁਤ ਵੱਡੀ ਮੁਹਿੰਮ ਲੜਾਈ ਛਿੜੀ ਵੀ ਹੈ।
45 ਡਿਗਰੀ ਤੋਂ ਪਾਰ ਹੋ ਚੱਲਿਆ ਹੈ। ਸੋ ਹੁਣ ਇਸ ਵੇਲੇ ਜਿਹੜਾ ਹੈ ਮੌਨਸੂਨ ਦਾ ਜਿਹੜੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੈ ਜਿਹੜੀ ਲੋਕਾਂ ਨੂੰ ਰਾਹਤ ਮਿਲੇਗੀ ਇਸ ਗਰਮੀ ਤੋਂ?
ਔਰ 19 ਨੂੰ ਮੰਨਿਆ ਜਾ ਰਿਹਾ ਕਿ 19 ਨੂੰ ਮੌਨਸੂਨ ਜਿਹੜਾ ਹੈਗਾ ਉੱਤਰੀ ਭਾਰਤ ਵਿੱਚ ਦਾਖਲ ਹੋ ਜਾਏਗੀ। ਦੇਖੋ, ਉਹਦੇ ਨਾਲ ਜਿੱਦਾਂ ਤੁਸੀਂ ਗਰਮੀ ਦਾ ਜ਼ਿਕਰ ਕੀਤਾ, ਉਹਦੀ ਰਾਹਤ ਤਾਂ ਮਿਲੇਗੀ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਅਹਿਮ ਤੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਤੇ ਸਿਆਸੀ ਮੁੱਦਿਆਂ ਤੇ ਵਿਚਾਰ ਚਰਚਾਵਾਂ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ, ਸਰਦਾਰ ਸਿਕੰਦਰ ਸਿੰਘ ਮਲੂਕਾ, ਜੋ ਕਿ ਸ਼੍ਰੋਮਣੀ akalidal ਵਿੱਚ ਉੱਘਾ ਚਿਹਰਾ ਵੀ ਰਹਿ ਚੁੱਕੇ ਨੇ ਪਹਿਲਾਂ ਤੋਂ, ਉਹਨਾਂ ਨੇ ਮੁੜ ਤੋਂ ਜਿਹੜਾ ਹੈ ਇਹ ਪਾਰਟੀ ਜੁਆਇਨ ਕੀਤੀ ਹੈ। ਇਸ ਦੇ ਨਾਲ ਹੀ ਅਸੀਂ ਇਹ ਕਹਾਂਗੇ ਕਿ ਜਿਹੜਾ ਹੈ akalidal ਤੇ bjp ਨੂੰ ਹੁਣ ਇਸ ਚਿਹਰੇ ਨਾਲ ਕਿੰਨਾ ਕੁ ਫਾਇਦਾ ਹੋਵੇਗਾ, ਕਿ ਇਹ ਮੁੜ ਤੋਂ ਗੱਠਜੋੜ ਜਾਂ ਇਹਨਾਂ ਦਾ ਬਣਨ ਦੀ ਕੋਈ ਸੰਭਾਵਨਾ ਹੈ?
ਜੇ ਆਪਾਂ ਪੋਲੀਟੀਕਲ ਇਸ਼ੂ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਕਿ ਘੱਟੋ ਘੱਟ ਅੱਜ ਇਹ ਸਭ ਤੋਂ ਵੱਡਾ ਪੋਲੀਟੀਕਲ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। ਸਿਕੰਦਰ ਸਿੰਘ ਮਲੂਕਾ ਘਰ ਵਾਪਸੀ, akalidal 'ਚ ਸ਼ਾਮਲ ਹੋ ਗਏ ਹੈ। ਔਰ ਮੈਂ ਇਹ ਵੀ ਕਹਾਂਗਾ ਕਿ ਮਾਲਵੇ 'ਚ ਘੱਟੋ ਘੱਟ ਬਾਦਲ ਪਰਿਵਾਰ ਤੋਂ ਬਾਅਦ ਦੂਜਾ ਵੱਡਾ ਨਾਂ ਹੈ ਸਿਕੰਦਰ ਸਿੰਘ ਮਲੂਕਾ। ਉਹਨਾਂ ਨੇ akalidal ਦੇ ਵਿੱਚ ਜੁਆਇਨ ਹੁੰਦੇ ਹੀ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਭਾਜਪਾ ਨਾਲ ਸਾਂਝ ਕਰਕੇ ਹੀ ਅਗਲੀ ਸਰਕਾਰ ਬਣਾਈ ਜਾ ਸਕਦੀ ਹੈ। ਸੋ ਇਸ ਤਰ੍ਹਾਂ ਪੱਤੇ ਖੁੱਲ੍ਹ ਗਏ ਹੈ akalidal ਭਾਜਪਾ ਗੱਠਜੋੜ ਦੇ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਭਾਜਪਾ ਦੇ ਆਗੂ suniljakhar ਉਹ ਕਈ ਵਾਰ ਇਹ ਕਹਿ ਚੁੱਕੇ ਹੈ ਕਿ ਜੇ ਪੰਜਾਬ 'ਚ ਅਗਲੀ ਸਰਕਾਰ ਬਣਾਉਣੀ ਹੈ ਤਾਂ akalidal ਨਾਲ ਸਾਂਝ ਕਰਕੇ ਬਣਾਈ ਜਾ ਸਕਦੀ ਹੈ। ਹੁਣ ਮਲੂਕਾ ਦੀ ਵਾਪਸੀ ਤੋਂ ਬਾਅਦ akalidal ਦੇ ਵੱਡੇ ਇੱਕ ਹੋਰ ਕੱਦਾਵਰ ਆਗੂ ਬਲਵਿੰਦਰ ਭੂੰਦੜ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ ਹੈ ਕਿ ਜੇ ਭਾਜਪਾ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗੀ ਤਾਂ akalidal ਨਾਲ ਸਮਝੌਤਾ ਹੋ ਸਕਦਾ ਹੈ ਔਰ akalidal ਸਮਝੌਤਾ ਕਰੇਗਾ ਵੱਡੇ ਭਾਈ ਦੀ ਹੈਸੀਅਤ। ਸੋ ਇੰਡੀਕੇਸ਼ਨ ਮਿਲਣੇ ਸ਼ੁਰੂ ਹੋ ਗਏ ਹੈ, ਆਉਣ ਵਾਲੇ ਦਿਨਾਂ 'ਚ akalidal ਤੇ ਭਾਜਪਾ ਗੱਠਜੋੜ ਜਾਣੀ 27 ਦੀਆਂ ਚੋਣਾਂ ਰਲ ਕੇ ਲੜਨਗੇ ਜੀ।
ਜੀ, ਸੋ ਅਸੀਂ ਇੱਥੇ ਅੱਗੇ ਵਧਦੇ ਹਾਂ ਤੇ ਅਗਲਾ ਸਵਾਲ ਲੈਂਦੇ ਹਾਂ ਕਿ ਜਿਹੜਾ aamadmiparty ਵਿੱਚ ਜਿਹੜਾ ਹੈ ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੋ ਇਸ ਦੇ ਨਾਲ ਹੀ ਬਦਨੀਸ਼ ਜਿੰਦਲ ਨੇ, ਕੋਈ ਇੰਡਸਟਰੀਅਲਿਸਟ ਨੇ, ਉਹਨਾਂ ਨੇ ਪਾਰਟੀ ਨੇ ਜੁਆਇਨ ਕੀਤਾ ਹੈ।
ਬਿਲਕੁਲ, ਦੇਖੋ, ਜਦੋਂ ਆਪਾਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦਾ ਜ਼ਿਕਰ ਕਰਦੇ ਹਾਂ ਤਾਂ ਹੁਣ ਇਸ ਵੇਲੇ ਚੋਣ ਮੈਦਾਨ ਉੱਥੇ ਪੂਰੀ ਤਰ੍ਹਾਂ ਭਖਿਆ ਹੋਇਆ ਹੈ।
ਗਿਣਤੀ ਦੇ ਦਿਨ ਬਾਕੀ ਰਹਿ ਗਏ, ਜਾਣੀ 17 ਤਰੀਕ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ, 19 ਨੂੰ ਵੋਟਾਂ ਪੈਣੀਆਂ ਤੇ 23 ਨੂੰ ਨਤੀਜੇ ਆ ਜਾਣੇ ਆ। ਸੋ ਇਸ ਸਥਿਤੀ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜਾ ਹੈਗਾ ਆਪ ਦੇ ਜਿਹੜੇ ਆਗੂ ਵੱਖ-ਵੱਖ ਜਿਹੜੇ ਹੈਗੇ ਆ, ਉਹ ਜੁਆਇਨ ਕਰ ਰਹੇ ਆ। ਪਿਛਲੇ ਦਿਨਾਂ 'ਚ ਵੀ ਜੁਆਇਨ ਕੀਤਾ। ਅੱਜ ਜਿਹੜਾ ਹੈਗਾ ਲੁਧਿਆਣਾ ਦੇ ਉੱਘੇ ਸਨਅਤਕਾਰ, ਇੰਡਸਟਰੀਲਿਸਟ ਹੈ ਮਧੀਸ਼ ਜਿੰਦਲ, ਉਹਨਾਂ ਨੇ ਆਪ ਨੂੰ ਜੁਆਇਨ ਕੀਤਾ। ਉਹਨਾਂ ਨੇ ਇਕੱਲਿਆਂ ਨੇ ਜੁਆਇਨ ਨਹੀਂ ਕੀਤਾ, ਉਹਨਾਂ ਦੇ ਸੈਂਕੜੇ ਸਮਰਥਕ ਜਿਹੜੇ ਉਹਨਾਂ ਨੇ ਵੀ ਨਾਲ ਜੁਆਇਨ ਕੀਤਾ। ਜੁਆਇਨ ਕਰਦੇ ਉਹਨਾਂ ਨੇ ਜਿਹੜੀ ਵੱਡੀ ਗੱਲ ਕਹੀ ਹੈ ਕਿ ਆਪ ਸਰਕਾਰ ਨੇ ਉਹ ਕੁਝ ਜਿਹੜਾ ਇੰਡਸਟਰੀਲਿਸਟਾਂ ਦੀ, ਕਾਰੋਬਾਰੀਆਂ ਲਈ ਕੀਤਾ, ਜਿਹੜਾ ਪਿਛਲੀਆਂ ਸਰਕਾਰਾਂ ਨੇ ਲੰਬੇ ਸਮੇਂ ਤੋਂ ਨਹੀਂ ਕੀਤਾ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦੀ ਜੋੜੀ ਇਹ ਯਤਨ ਕਰ ਰਹੀ ਹੈ ਕਿ ਕਿਸ ਕਦਰ ਕਾਰੋਬਾਰੀਆਂ, ਵਪਾਰੀਆਂ ਦੇ ਹੱਕ ਦੇ ਵਿੱਚ, ਉਹਨਾਂ ਦੇ ਹਿੱਤ ਦੇ ਵਿੱਚ ਕੀ ਕੁਝ ਕੀਤਾ ਜਾ ਸਕਦਾ ਹੈ। ਜਿੱਥੇ ਕਿਸਾਨਾਂ ਦੀ ਗੱਲ ਕਰਦੇ ਆ, ਨਾਲ ਕਾਰੋਬਾਰੀਆਂ ਦੀ ਗੱਲ ਵੀ ਕੀਤੀ ਜਾਂਦੀ ਹੈ। ਹਾਲਾਂਕਿ ਇਲੈਕਸ਼ਨ ਅਜੇ ਸ਼ੁਰੂ ਨਹੀਂ ਸੀ ਹੋਈ, ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਅਰਵਿੰਦ kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਦੋਵਾਂ ਵੱਲੋਂ ਸਾਂਝੇ ਤੌਰ ਤੇ ਲੁਧਿਆਣਾ ਦੇ ਕਾਰੋਬਾਰੀਆਂ ਨਾਲ ਮੀਟਿੰਗ ਕੀਤੀ ਗਈ ਸੀ। ਸੋ ਅੱਜ ਉਸੇ ਪਹੁੰਚਦਾ ਹੀ ਇੱਕ ਕਹਿ ਸਕਦੇ ਹਾਂ ਹੋਰ ਵੱਡਾ ਕਦਮ ਹੈ ਕਿ ਮਿਸਟਰ ਜਿੰਦਲ ਜਿਹੜੇ ਵੱਡੇ ਕਾਰੋਬਾਰੀ ਹੈ, ਉਹਨਾਂ ਨੇ ਵੀ ਆਪ ਦਾ ਪੱਲਾ ਫੜਿਆ ਔਰ ਇਸ ਮੌਕੇ ਤੇ ਲੱਗਦਾ ਕਿ ਇਹਦੇ ਨਾਲ ਵੱਡਾ ਹੁਲਾਰਾ ਮਿਲਦਾ ਨਜ਼ਰ ਆ ਰਿਹਾ ਆਪ ਨੂੰ ਲੁਧਿਆਣਾ ਪੱਛਮੀ ਚੋਣ ਲਈ। ਜੀ।
ਜੀ, ਸੋ ਅਸੀਂ ਇਸ ਦੇ ਨਾਲ ਹੀ ਜਿਹੜਾ ਹੈ ਲੁਧਿਆਣਾ ਜਿਮਨੀ ਚੋਣ ਦਾ ਜਿਹੜਾ ਅਖਾੜਾ ਹੈ ਕਾਫੀ ਭਖਿਆ ਹੋਇਆ ਹੈ। ਸੋ ਜਿਹੜੇ ਨੇ ਵੱਖ-ਵੱਖ ਸਿਆਸੀ ਪਾਰਟੀ ਦੇ ਆਗੂ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ। ਸੋ ਇਸ ਦੇ ਨਾਲ ਹੀ ਹੁਣ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਲੁਧਿਆਣਾ ਪਹੁੰਚੇ ਨੇ। ਉਸ ਦੇ ਨਾਲ ਹੀ ਇੱਥੇ ਇਹਨਾਂ ਦੇ ਆਉਣ ਦੇ ਕੀ ਮਾਇਨੇ ਰੱਖਦੇ ਨੇ? ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਨਾਇਬ ਸਿੰਘ ਸੈਣੀ ਅੱਜ ਇੱਥੇ ਆਏ ਨੇ, ਸੋ ਤੁਹਾਨੂੰ ਕੀ ਲੱਗਦਾ ਹੈ ਕਿ congress ਹੈ, ਸ਼੍ਰੋਮਣੀ akalidal ਹੈ ਤੇ ਨਾਲ ਹੀ ਜਿਹੜਾ ਹੈ aamadmiparty ਦੇ ਵਿੱਚ ਜਿਹੜਾ ਹੈ ਤੇਹਰਾ ਅਸੀਂ ਮੁਕਾਬਲਾ ਇਸ ਨੂੰ ਕਹਿ ਸਕਦੇ ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪਾਰਟੀ ਦੇ ਵਿੱਚ ਕੌਣ ਵਿਜੇਤਾ ਹੋ ਸਕਦਾ ਹੈ?
ਬਿਲਕੁਲ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਇਸ ਵੇਲੇ ਲੁਧਿਆਣਾ ਦਾ ਇਲੈਕਸ਼ਨ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ। ਅੱਜ ਭਾਜਪਾ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਨਾ ਇਸ ਮੌਕੇ ਤੇ ਉਹ ਲੁਧਿਆਣਾ ਦੇ ਵਿੱਚ ਲੁਧਿਆਣਾ ਦੇ ਵੋਟਰਾਂ ਨੂੰ ਸੰਬੋਧਨ ਕਰ ਰਿਹਾ ਹੈ। ਇਹ ਵੀ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਨੇ ਨਵੀਂ ਬਿਰਤ ਪਾਈ ਹੈ। ਇਹ ਤੋਂ ਪਹਿਲਾਂ ਘੱਟ ਹੀ ਕਦੇ ਜਿਹੜਾ ਇਹੋ ਜਿਹੇ ਮੌਕੇ ਆਏ ਹੈ ਕਿ ਹਰਿਆਣਾ ਦੇ ਭਾਜਪਾ ਦੇ ਆਗੂਆਂ ਨੇ ਆ ਕੇ ਪੰਜਾਬ 'ਚ ਇਲੈਕਸ਼ਨ ਕੈਂਪੇਨ ਨੂੰ ਚਲਾਇਆ ਹੋਵੇ ਜਾਂ ਸੰਬੋਧਨ ਕੀਤਾ ਹੋਵੇ। ਸੋ ਮਿਸਟਰ ਸੈਣੀ ਜਿਹੜਾ ਹੈਗਾ ਉਹ ਲੁਧਿਆਣਾ ਸੰਬੋਧਨ ਅੱਜ ਕਰ ਰਿਹਾ। ਇੱਕ ਦਿਨ ਬਾਅਦ 'ਚ ਯਾਨੀ ਕੱਲ੍ਹ ਨੂੰ ਮੇਰੀ ਜਾਣਕਾਰੀ ਮੁਤਾਬਕ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਮੈਡਮ ਗੁਪਤਾ, ਉਹ ਵੀ ਆ ਰਹੇ ਸੰਬੋਧਨ ਕਰਨ ਲਈ। ਸੋ ਭਾਜਪਾ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਵਾ। ਜਦੋਂ ਆਪਾਂ ਇਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਦੇਖੋ, ਕੈਬਨਿਟ ਮੰਤਰੀ ਬਿੱਟੂ ਤਾਂ ਉੱਥੇ ਲਗਾਤਾਰ ਉਹਨਾਂ ਨੇ ਡੇਰੇ ਲਾਏ ਹੋਏ ਆ। ਪੰਜਾਬ ਭਾਜਪਾ ਦੇ ਪ੍ਰਧਾਨ ਦੀ ਆਪਾਂ ਗੱਲ ਕਰਕੇ ਰਹੇ, suniljakhar, ਉਹ ਸਰਗਰਮੀ ਨਾਲ ਲੱਗੇ ਹੋਏ ਆ। ਸੋ ਜਿਸ ਤਰ੍ਹਾਂ ਦੀ ਸਥਿਤੀ ਇਸ ਵੇਲੇ ਬਣੀ ਵੀ ਹੈ, ਸ਼ੁਰੂ ਦੇ ਦੌਰ 'ਚ ਬਿਲਕੁਲ ਇਦਾਂ ਲੱਗ ਰਿਹਾ ਸੀ ਕਿ ਮੁੱਖ ਮੁਕਾਬਲਾ ਆਪ ਔਰ congress ਦੇ 'ਚ ਨਜ਼ਰ ਆ ਰਿਹਾ, ਪਰ ਜਿਸ ਤਰ੍ਹਾਂ ਹੁਣ ਕਿਤੇ ਭਾਜਪਾ ਨੇ ਜ਼ੋਰ ਅਜ਼ਮਾਈ ਕੀਤੀ ਹੈ, ਲੱਗਦਾ ਹੈ ਕਿ ਭਾਜਪਾ ਵੀ ਉਸ ਮੁੱਖ ਲੜਾਈ ਦਾ ਹਿੱਸਾ ਬਣਦੀ ਨਜ਼ਰ ਆ ਰਹੀ ਹੈ। ਸੋ ਇਹ ਤਾਂ ਨਤੀਜੇ ਦੱਸਣਗੇ ਜੋ ਕੁਝ ਵਾਪਰੇਗਾ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ 19 ਨੂੰ ਵੋਟਾਂ ਪੈਣੀਆਂ। ਪਰ ਲੜਾਈ ਦਾ ਮੈਦਾਨ, ਜਿੱਥੇ ਆਪ ਦੀ ਗੱਲ ਕਰਦੇ ਹਾਂ, ਆਪ ਤਾਂ ਸਰਗਰਮੀ ਨਾਲ ਹੈ ਹੀ ਲੱਗੀ ਵੀ, ਕਿਉਂਕਿ ਪਹਿਲਾਂ ਵੀ ਆਪ ਦੀ ਸੀਟ ਰਹੀ ਹੈ, ਹੁਣ ਪੰਜਾਬ 'ਚ ਆਪ ਦੀ ਸਰਕਾਰ ਹੈ। ਜਿੱਦਾਂ ਆਪਾਂ ਪਹਿਲਾਂ ਵੀ ਅਕਸਰ ਇਸ ਮੁੱਦੇ ਦਾ ਜ਼ਿਕਰ ਕਰਦੇ ਹਾਂ ਕਿ ਆਪ ਇਹ ਵੀ ਸੁਨੇਹਾ ਦੇਣ ਦਾ ਕੋਸ਼ਿਸ਼ ਕਰਦੀ ਹੈ ਕਿ ਪੰਜਾਬ 'ਚ ਅਗਲੇ ਸਾਲਾਂ ਲਈ ਜੇ ਲੁਧਿਆਣਾ ਦੇ ਲੋਕਾਂ ਨੇ, ਸ਼ਹਿਰੀਆਂ ਨੇ ਕੰਮ ਧੰਦੇ ਕਰਾਉਣੇ ਆ, ਤਾਂ ਮਾਨ ਸਰਕਾਰ ਹੀ ਕੰਮ ਆਏਗੀ, ਦੂਜਿਆਂ ਨੇ ਤਾਂ ਬਾਅਦ 'ਚ ਇਲੈਕਸ਼ਨ ਤੋਂ ਬਾਅਦ ਕਿਧਰੇ ਲੱਭਣਾ ਨਹੀਂ। ਪਰ ਜਿੱਥੋਂ ਤੱਕ ਲੜਾਈ ਦਾ ਸਵਾਲ ਹੈ, congress ਨੇ ਵੀ, ਕਿਉਂਕਿ ਆਸ਼ੂ ਜਿਹੜੇ ਹੈਗੇ ਤੇ congress ਦੇ ਉਮੀਦਵਾਰ ਹੈ, ਉਹ ਵੀ ਪਹਿਲਾਂ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਆ, ਚੰਗਾ ਜਾਣਿਆ ਪਹਿਚਾਣਿਆ ਚਿਹਰਾ ਹੈ, ਉਹਨਾਂ ਨੇ ਮੈਦਾਨ ਭਖਾਇਆ ਵਾ ਤੇ ਹੁਣ ਕਸਰ ਭਾਜਪਾ ਵੀ ਨਹੀਂ ਛੱਡ ਰਹੀ। ਸੋ ਇਸ ਸਥਿਤੀ 'ਚ ਹਾਲਾਂਕਿ akalidal ਦੇ ਉਮੀਦਵਾਰ ਉਹ ਵੀ ਮੈਦਾਨ 'ਚ ਹੈ, ਪਰ ਤਿੰਨਾਂ ਤੋਂ ਬਾਅਦ ਚੌਥੇ ਉਮੀਦਵਾਰ ਹੈ। ਮੇਰੀ ਜਾਣਕਾਰੀ ਮੁਤਾਬਕ ਇਸ ਵੇਲੇ ਤਿਕੋਣਾ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਆਪ, congress ਤੇ ਭਾਜਪਾ ਵਿਚਕਾਰ। ਦੇਖਿਆ ਜਾਏਗਾ ਕਿ ਜਿਹੜੇ ਬਾਕੀ ਦੇ ਦੋ ਤਿੰਨ ਦਿਨ ਬਚਦੇ ਆ, ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਦੀਆਂ ਸਥਿਤੀਆਂ ਬਦਲਦੀਆਂ, ਉਹ ਲੁਧਿਆਣਾ ਦੇ ਲੋਕ ਕਿਹਦੇ ਹੱਕ 'ਚ ਫਤਵਾ ਦੇਣਗੇ 19 ਜੂਨ ਨੂੰ। ਜੀ।
ਜੀ, ਸੋ ਅਸੀਂ ਹੁਣ ਅੱਗੇ ਗੱਲ ਕਰਾਂਗੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਬਾਰੇ। ਸੋ ਇਸ ਦੇ ਨਾਲ ਹੀ ਜਿਹੜਾ ਹੈ SGPC ਤੇ ਸੂਬਾ ਸਰਕਾਰ ਦਾ ਜਿਹੜਾ ਪੇਚ ਫਸਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜਾ ਹੈ ਸ਼ਹੀਦੀ ਦਿਹਾੜਾ ਵੱਡੇ ਪੱਧਰ ਤੇ ਮਨਾਉਣ ਦਾ ਐਲਾਨ SGPC ਵੀ ਕਰ ਚੁੱਕੀ ਹੈ ਤੇ ਪੰਜਾਬ ਸਰਕਾਰ ਵੀ ਕਰ ਚੁੱਕੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ, ਆਪ ਨੇ ਸਾਫ਼ ਕਰ ਦਿੱਤਾ ਹੈ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਤਾਬਦੀ ਜਿਹੜੀ ਹੈਗੀ ਹੈ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹ ਸ਼ਹੀਦੀ ਦਿਹਾੜਾ ਦੂਜਾ ਨਾਲ ਆਪ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਜਿਹੜਾ ਪਵਿੱਤਰ ਸ਼ਹਿਰ ਹੈ, ਉਹਦਾ 450 ਸਾਲਾ ਸਥਾਪਨਾ ਸ਼ਤਾਬਦੀ ਦਿਵਸ ਹੈ। ਕਹਿੰਦੇ ਦੋਨੇ ਸ਼ਤਾਬਦੀਆਂ ਸਰਕਾਰ ਮਨਾਏਗੀ ਮਨਾਏਗੀ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਅਧਿਕਾਰ ਹੈ, ਉਹ ਕਹਿੰਦੇ ਸਰਕਾਰ ਕਿਉਂ ਨਾ ਮਨਾਏ? ਪਿਛਲੀਆਂ ਕਹਿੰਦੇ ਜੇ ਬਾਦਲ ਕੀਆਂ ਸਰਕਾਰਾਂ ਸ਼ਤਾਬਦੀਆਂ ਮਨਾਉਂਦੀਆਂ ਰਹੀਆਂ ਤੇ ਹੁਣ ਇਹਦੇ ਵਿੱਚ ਕੀ ਫਰਕ ਹੈ? ਹੁਣ ਇਸ ਮਾਮਲੇ 'ਚ ਘੱਟੋ ਘੱਟ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ ਸੰਧਵਾਂ, ਉਹ ਸਰਗਰਮੀ ਨਾਲ ਅੱਗੇ ਆ ਰਹੇ ਆ ਔਰ SGPC ਨੂੰ ਕਹਿ ਰਿਹਾ ਇਸ ਗੱਲ ਦੇ ਮੁੱਦੇ ਦੇ ਉੱਤੇ ਲੈ ਕੇ ਕਿ ਵੀ ਤੁਸੀਂ ਤਾਂ ਸਗੋਂ ਇਹਦਾ ਚੰਗਾ ਸਟੈਪ ਦੇ ਤੌਰ ਤੇ ਸਵਾਗਤ ਕਰਨਾ ਚਾਹੀਦਾ ਹੈ ਕਿ ਸਰਕਾਰ ਸ਼ਤਾਬਦੀ ਦਿਹਾੜੇ ਮਨਾ ਰਹੀ ਹੈ, SGPC ਮਨਾਏ, ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਰਕਾਰ ਕਿਉਂ ਨਾ ਮਨਾਏ? SGPC ਦੇ ਬਲਕਿ ਇਹ ਵੀ ਸਵਾਲ ਚੁੱਕੇ ਹੈ ਆਪ ਵੱਲੋਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ SGPC ਦੇ ਜਿਹੜੇ ਪ੍ਰਧਾਨ ਹੈ ਮਿਸਟਰ ਧਾਮੀ, ਧਾਮੀ ਸਾਹਿਬ ਕਹਿੰਦੇ ਇਸ ਤਰ੍ਹਾਂ ਗੱਲ ਕਰਦੇ ਜਿਵੇਂ ਇੱਕ ਪਾਰਟੀ ਦੇ ਆਗੂ ਦੇ ਤੌਰ ਤੇ ਗੱਲ ਕਰ ਰਹੇ ਹੋਣ। ਕਹਿੰਦੇ ਤਾਂ ਅਧਿਕਾਰ ਹੱਕ ਹੈ, ਸ਼ਤਾਬਦੀ ਦਿਹਾੜੇ ਸਰਕਾਰਾਂ ਵੀ ਮਨਾ ਸਕਦੀਆਂ, SGPC ਮਨਾਵੇ। ਸੋ ਸਗੋਂ ਇਸ ਵੇਲੇ ਜਿਹੜਾ ਸਿੱਧੇ ਤੌਰ ਤੇ ਜੋ SGPC ਨੇ ਗੱਲ ਕਹੀ ਸੀ ਕਿ ਸਾਡਾ ਇਹ ਅਧਿਕਾਰ ਹੈ, ਆਪ ਨੇ ਸਪਸ਼ਟ ਕਰ ਦਿੱਤਾ ਕਿ ਉਹੋ ਜਿਹੀ ਕੋਈ ਗੱਲ ਨਹੀਂ, ਅਸੀਂ ਵੀ ਇਹ ਸ਼ਤਾਬਦੀਆਂ ਮਨਾਵਾਂਗੇ ਜੀ।
ਜੀ, ਸੋ ਅਸੀਂ ਅੱਗੇ ਵਧਾਂਗੇ ਤੇ ਅਗਲਾ ਜਿਹੜਾ ਸਵਾਲ ਹੈ ਕਿ ਜਿਹੜਾ ਹੈ ਚੰਡੀਗੜ੍ਹ ਵਿੱਚ ਜਿਹੜੀ ਸੈਂਟਰ ਦੀ ਟੀਮ ਆਈ ਹੈ, ਸੋ ਉੱਥੇ ਜਿਹੜਾ ਹੈ ਇਹਨਾਂ ਨੇ ਲੱਗਦਾ ਹੈ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਹੈ, ਸੋ ਇਸ ਬਾਰੇ ਚਾਨਣਾ ਪਾਓ।
ਦੇਖੋ, ਕੌਮੀ ਪੱਧਰ ਦਾ ਮੁੱਦਾ ਹੈ ਜਿਹੜਾ ਕੇਂਦਰ ਦੀ ਟੀਮ ਆ ਵੱਖ-ਵੱਖ ਹਿਮਾਚਲ ਵਾਲਿਆਂ ਨਾਲ, ਹਰਿਆਣਾ ਨਾਲ, ਪੰਜਾਬ ਦੇ ਸਰਕਾਰ ਰਾਜਸੀ ਧਿਰਾਂ ਨਾਲ ਗੱਲਬਾਤ ਕਰਨ ਆਈ ਹੈ। ਤੇ ਇਸ ਟੀਮ ਵੱਲੋਂ ਅੱਜ ਪੰਜਾਬ ਦੇ ਵਿੱਚ congress ਪਾਰਟੀ, ਭਾਜਪਾ, akalidal, ਆਪ, ਮੁੱਖ ਮੰਤਰੀ bhagwantmann ਤੇ ਉੱਥੇ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ, ਉਹ ਵੀ ਉਸ ਮੀਟਿੰਗ 'ਚ ਸ਼ਾਮਲ ਹੋਏ ਆ। ਸਾਰੀਆਂ ਧਿਰਾਂ ਵੱਲੋਂ ਉਸ ਮਾਮਲੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਬੇਸ਼ੱਕ ਜਾਣਕਾਰੀ ਅਜੇ ਸਾਹਮਣੇ ਨਹੀਂ ਆਈ, ਪਰ ਬੀਇੰਗ ਜਰਨਲਿਸਟ ਆਪਾਂ ਗੱਲ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਔਰ ਪੰਜਾਬ ਦੀ aamadmiparty ਜਿਹੜੀ ਹਾਕਮ ਧਿਰ ਹੈ, ਦੋਵਾਂ ਵੱਲੋਂ ਸਪਸ਼ਟ ਪਹਿਲਾਂ ਹੀ ਕਿਹਾ ਜਾ ਚੁੱਕਾ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਦਾ ਫਾਰਮੂਲਾ ਇਸ ਦੇਸ਼ 'ਚ ਲਾਗੂ ਨਹੀਂ ਹੋ ਸਕਦਾ, ਪ੍ਰੈਕਟੀਕਲ ਤੌਰ ਤੇ ਪੋਸੀਬਲ ਨਹੀਂ ਹੈ, ਸੰਭਵ ਨਹੀਂ ਹੈ। ਇਸੇ ਤਰੀਕੇ ਨਾਲ congress ਵੀ ਇਸ ਸੁਝਾਅ ਨੂੰ, ਇਸ ਫਾਰਮੂਲੇ ਨੂੰ ਰੱਦ ਕਰ ਚੁੱਕੀ ਹੈ। ਉਹ ਵੀ ਕਹਿ ਚੁੱਕੀ ਹੈ ਕਿ ਜਿਸ ਤਰ੍ਹਾਂ ਦਾ ਸਾਡਾ ਦੇਸ਼ ਹੈ, ਇਸ ਵਿੱਚ ਬਹੁਤ ਸਾਰੇ ਧਰਮ ਹੈ, ਬਹੁਤ ਸਾਰੇ ਸੱਭਿਆਚਾਰ ਹੈ, ਇਸ ਤਰ੍ਹਾਂ ਦੇ ਵੱਖ-ਵੱਖ ਮੌਸਮ ਹੈ, ਤੇ ਕਿਸ ਤਰ੍ਹਾਂ ਇੱਕ ਮੁਲਕ ਦੇ ਵਿੱਚ ਇੱਕੋ ਵੇਲੇ ਇਲੈਕਸ਼ਨ ਹੋ ਸਕਦੀਆਂ। ਔਰ ਕਿਧਰੇ congress ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਵੱਈਆ ਕਿ ਜ਼ਬਰਦਸਤੀ ਮੁਲਕ ਦੇ ਉੱਪਰ ਠੋਸਿਆ ਜਾ ਰਿਹਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਮਾਮਲਾ। ਹਾਲਾਂਕਿ ਪਹਿਲਾਂ akalidal ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਹੈ, ਪਰ ਜਿਸ ਤਰ੍ਹਾਂ ਦਾ ਹੁਣ ਥੋੜ੍ਹਾ ਨਰਮ ਰਵੱਈਆ ਭਾਜਪਾ ਪ੍ਰਤੀ ਆਪਾਂ ਜ਼ਿਕਰ ਕਰਕੇ ਹਟੇ ਹਾਂ, akalidal ਵੱਲੋਂ ਰੱਖਿਆ ਜਾ ਰਿਹਾ ਹੈ। ਦੇਖਿਆ ਜਾਏਗਾ ਕਿ ਮੀਟਿੰਗ ਦੇ ਅੰਦਰ ਕੀ ਰੁਖ ਅਖਤਿਆਰ ਕਰਦੇ ਆ। ਪਰ ਇਸ ਤੋਂ ਪਹਿਲਾਂ akalidal ਵੀ ਲਗਾਤਾਰ ਇਹ ਕਹਿੰਦਾ ਰਿਹਾ ਕਿ ਇਹਦੇ ਨਾਲ ਜਿਹੜਾ ਫੈਡਰਲ ਸਿਸਟਮ ਹੈ ਉਸ ਨੂੰ ਹੀ ਵੱਡਾ ਖੋਰਾ ਲੱਗੇਗਾ ਢਾਂਚੇ ਨੂੰ, ਕਿਉਂਕਿ ਜੇ ਇਕੱਠੀ ਹੋਈ ਇਲੈਕਸ਼ਨ ਹੋਏਗੀ ਫਿਰ ਜਿੱਦਾਂ ਆਪਾਂ ਅਕਸਰ ਦੇਖਦੇ ਹਾਂ ਪਾਰਲੀਮੈਂਟ ਇਲੈਕਸ਼ਨ ਹੁੰਦੀ ਹੈ ਤਾਂ ਮੁਲਕ ਦਾ ਜਿਹੜਾ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੋਏਗਾ ਉਹੀ ਵੋਟਾਂ ਮੰਗੇਗਾ, ਉਹ ਤਾਂ ਫਿਰ ਬਾਕੀ ਦਾ ਜਿਹੜੀਆਂ ਸਟੇਟਾਂ ਹੈਗੀਆਂ ਮਿਊਨਿਸਪਲ ਕਮੇਟੀਆਂ ਦੀ ਤਰ੍ਹਾਂ ਹੀ ਬਣ ਕੇ ਰਹਿ ਜਾਣਗੀਆਂ। ਸੋ ਜਿਹੜਾ ਜਮਹੂਰੀ ਢਾਂਚਾ, ਡੈਮੋਕ੍ਰੈਟਿਕ ਢਾਂਚਾ ਜਿਹੜਾ ਵੱਖਰੋ ਵੱਖਰੇ ਸਰਕਾਰਾਂ ਦਾ, ਰਾਜਾਂ ਦਾ, ਸੂਬਿਆਂ ਦਾ, ਹਰ ਸੂਬੇ ਦੀ ਆਪਣੀ ਸਮੱਸਿਆ ਹੈ। ਜਿਵੇਂ ਆਪਣਾ ਸੂਬਾ ਖੇਤੀ ਪ੍ਰਧਾਨ ਸੂਬਾ, ਕਿਸਾਨਾਂ ਦੀਆਂ ਸਮੱਸਿਆਵਾਂ, ਦੂਜੀਆਂ ਸਮੱਸਿਆਵਾਂ, ਬਿਹਾਰ ਦੀ ਅਲੱਗ ਸਮੱਸਿਆ ਹੋ ਸਕਦੀ ਹੈ, ਬੰਗਾਲ ਦੀ ਅਲੱਗ ਸਮੱਸਿਆ ਹੋ ਸਕਦੀ ਹੈ। ਇੱਦਾਂ ਜੇ ਆਪਾਂ ਦੱਖਣ ਚਲੇ ਜਾਈਏ, ਉੱਥੇ ਮੌਸਮ ਵੀ ਵੱਖਰੇ ਲਿਹਾਜ਼ ਨਾਲ, ਸਰਦੀਆਂ, ਗਰਮੀਆਂ, ਬਾਰਿਸ਼ਾਂ, ਬਹੁਤ ਕੁਝ ਵਖਰੇਵੇਂ, ਸੱਭਿਆਚਾਰ ਵੱਖਰੋ ਵੱਖਰੇ, ਰੀਤੀ ਰਿਵਾਜ ਵੱਖਰੋ ਵੱਖਰੇ। ਸੋ ਇੱਕ ਕੜੀ ਜਾਂ ਇੱਕ ਲੜੀ ਨਾਲ ਸਾਰੇ ਮੁਲਕ ਨੂੰ ਚੋਣਾਂ 'ਚ ਨਹੀਂ ਪਰੋਇਆ ਜਾ ਸਕਦਾ। ਘੱਟੋ ਘੱਟ ਪੰਜਾਬ ਬਾਰੇ ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਮੁੱਖ ਵਿਰੋਧੀ ਧਿਰਾਂ ਤੇ ਹਾਕਮ ਧਿਰ, ਉਹਨਾਂ ਵੱਲੋਂ ਪਹਿਲਾਂ ਵਿਰੋਧ ਕੀਤਾ ਗਿਆ ਸੀ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਭਾਜਪਾ ਨੇ ਵੀ ਜਦੋਂ ਇਸ ਮੀਟਿੰਗ 'ਚ ਸ਼ਮੂਲੀਅਤ ਕੀਤੀ ਹੈ, ਹਾਲਾਂਕਿ ਭਾਜਪਾ ਦਾ ਅਧਿਕਾਰਤ ਬਿਆਨ ਤਾਂ ਨਹੀਂ ਆਇਆ, ਪਰ ਕਿਉਂਕਿ ਭਾਜਪਾ ਦੀ ਨੀਤੀ ਹੈ, ਜਿਹੜੀ ਕੇਂਦਰ ਦੀ ਨੀਤੀ ਹੈ, ਉਹੀ ਨੀਤੀ ਦੇ ਮੁਤਾਬਕ ਹੀ ਟੀਮ ਆਈ ਹੈ। ਸੋ ਉਮੀਦ ਹੈ ਕਿ ਭਾਜਪਾ ਤਾਂ ਇਸ ਲਾਈਨ ਦੀ ਹਮਾਇਤ ਹੀ ਕਰੇਗੀ। ਇੱਕ ਚੋਣ ਤੇ ਇੱਕ ਦੇਸ਼ ਦੀ ਗੱਲ ਕਰਦੇ, ਕਹਿੰਦੇ ਨੇ ਖਰਚੇ ਘਟਣਗੇ, ਸਿਸਟਮ ਠੀਕ ਹੋਏਗਾ, ਪਰ ਦੂਜੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ, ਇਸ ਮਾਮਲੇ 'ਚ ਉਮੀਦ ਹੈ ਕਿ ਮੀਟਿੰਗ ਦੇ ਅੰਦਰ ਉਹਨਾਂ ਵੱਲੋਂ ਡਟ ਕੇ ਵਿਰੋਧ ਹੀ ਕੀਤਾ ਜਾਏਗਾ ਜੀ।
ਜੀ, ਹੁਣ ਅਸੀਂ ਗੱਲ ਕਰਾਂਗੇ ਕਿਸਾਨਾਂ ਦੇ ਮੁੱਦੇ ਦੇ ਬਾਰੇ ਵਿੱਚ, ਜਿੱਥੇ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ, ਉਹ ਇਸ ਲਈ ਕਿਹਾ ਜਾ ਰਿਹਾ ਕਿਉਂਕਿ ਜਿਹੜਾ ਹੈ ਲੁਧਿਆਣਾ ਦੀ ਜਿਹੜੀ ਗਲਾਡਾ ਜ਼ਮੀਨ ਨੂੰ ਲੈ ਕੇ ਜਿਹੜੀ ਐਕਵਾਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਉਸ ਦੇ ਵਿਰੋਧ ਵਿੱਚ ਜਿਹੜੇ ਨੇ ਪਿੰਡ ਵਾਸੀ ਵੀ ਨੇ, ਹੁਣ ਕਿਸਾਨ ਆਗੂ ਵੀ ਨੇ। ਸੋ ਜਗਜੀਤ ਸਿੰਘ ਡੱਲੇਵਾਲ ਸਮੇਂ-ਸਮੇਂ ਤੇ ਇਸ ਦਾ ਵਿਰੋਧ ਕਰ ਰਹੇ ਨੇ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੀ ਸਰਕਾਰ ਦੀ ਇਹ ਨਵੀਂ ਲੈਂਡ ਪੂਲਿੰਗ ਸਕੀਮ ਹੈ, ਕਿ ਲੋਕਾਂ ਨੂੰ ਇਸ ਦਾ ਫਾਇਦਾ ਹੋਵੇਗਾ ਜਾਂ ਨੁਕਸਾਨ?
ਦੇਖੋ, ਜੇ ਆਪਾਂ ਕਿਸਾਨਾਂ ਤੇ ਸਰਕਾਰ ਦੇ ਨਜ਼ਰੀਏ ਤੋਂ ਗੱਲ ਕਰੀਏ ਤਾਂ ਦੋ ਪਹਿਲੂ ਇਸ ਮਾਮਲੇ ਦੇ ਬਣਦੇ ਆ। ਕਿਸਾਨ ਕਹਿ ਰਿਹਾ ਹੈ ਕਿ ਜ਼ਮੀਨ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਆਪਣੀ ਆਪਣੀ ਰਾਏ ਉਹਨਾਂ ਦੀ। ਉਹ ਕਹਿੰਦੇ ਕਿ ਸਰਕਾਰ ਜੇ ਜ਼ਮੀਨ ਲੈ ਰਹੀ ਹੈ ਤਾਂ ਕਿਸਾਨ ਜਿਹੜੇ ਹੈਗੇ ਉਸ ਤੋਂ ਬਾਅਦ ਬੇਕਾਰ ਹੋ ਜਾਣਗੇ, ਰੁਜ਼ਗਾਰ ਦਾ ਮਾਮਲਾ ਦੂਜੇ ਇਸ਼ੂ ਹੈ। ਇਸ ਕਰਕੇ ਪੂਰਾ ਮੁਆਵਜ਼ਾ ਮਿਲੇ ਤਾਂ ਕਿ ਅੱਗੇ ਕਿਤੇ ਜਾ ਕੇ ਆਪਣੀ ਹੋਰ ਜ਼ਮੀਨ ਜਾਂ ਕਾਰੋਬਾਰ ਕਰ ਸਕਦੇ ਆ। ਦੂਜੇ ਪਾਸੇ ਸਰਕਾਰ ਦਾ ਦਾਅਵਾ ਇਹ ਹੈ, ਅਸੀਂ ਪੂਰਾ ਮੁਆਵਜ਼ਾ ਤਾਂ ਦਿਆਂਗੇ ਦਿਆਂਗੇ, ਪਰ ਕਹਿੰਦੇ ਜਿਹੜੀ ਜ਼ਮੀਨ ਅਕਵਾਇਰ ਕਰ ਰਹੇ ਹਾਂ, ਲੈ ਰਹੇ ਹਾਂ, ਉਹ ਜ਼ਮੀਨ ਵਿਕਸਿਤ ਕਰਕੇ ਦਿਆਂਗੇ, ਉਹ ਲੈਂਡ ਵਿਕਸਿਤ ਹੋਏਗੀ, ਉਹਦੇ 'ਚ ਕਿਸਾਨਾਂ ਦਾ ਵੀ ਪੂਰਾ ਅਧਿਕਾਰ ਹੋਏਗਾ, ਉਹ ਆਪਣੇ ਕੋਲੇ ਰੱਖ ਸਕਦੇ ਆ, ਕਿਸੇ ਨਾਲ ਸ਼ੇਅਰ ਕਰ ਸਕਦੇ ਆ, ਉਹ ਆਪਣਾ ਕਾਰੋਬਾਰ ਵੀ ਕਰ ਸਕਦੇ ਆ। ਸੋ ਸਰਕਾਰ ਦਾ ਦਾਅਵਾ ਇਹ ਹੈ ਕਿ ਜਿੱਦਾਂ ਖੇਤੀ ਜਿਹੜੀ ਹੈਗੀ ਹੈ, ਕਈ ਮਾਮਲਿਆਂ 'ਚ ਆਪਾਂ ਕਹਿੰਦੇ ਹਾਂ ਕਿ ਘਾਟੇ ਦਾ ਸੌਦਾ ਹੈ, ਜੇਕਰ ਜ਼ਮੀਨ ਵਿਕਸਿਤ ਹੋਏਗੀ ਤਾਂ ਉਹ ਕਹਿੰਦੇ ਕਿਸਾਨਾਂ ਵਾਸਤੇ ਇੱਕ ਨਵਾਂ ਮੌਕਾ ਆਪਣੇ ਰੁਜ਼ਗਾਰ ਸ਼ੁਰੂ, ਕੰਮ ਕਾਰੋਬਾਰ ਸ਼ੁਰੂ ਕਰਨ ਦਾ ਹੋਏਗਾ। ਇਸ ਕਰਕੇ ਕਹਿੰਦੇ ਅਸੀਂ ਕਿਸਾਨਾਂ ਦੇ ਹਿੱਤਾਂ ਦਾ ਪੂਰਾ ਧਿਆਨ ਰੱਖ ਰਹੇ ਹਾਂ। ਇਹ ਜ਼ਰੂਰ ਹੈ ਕਿ ਟਕਰਾਅ ਦੀ ਸਥਿਤੀ ਬਣੀ ਹੋਈ, ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਸ ਮੁੱਦੇ ਤੇ ਕਿਸ ਢੰਗ ਨਾਲ ਸਰਕਾਰ ਤੇ ਕਿਸਾਨਾਂ 'ਚ ਸਹਿਮਤੀ ਬਣਦੀ ਨਜ਼ਰ ਆਏਗੀ। ਜੀ।
ਜੀ, ਹੁਣ ਦੂਸਰੇ ਪਾਸੇ ਜਿਹੜੇ ਨੇ ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ rajawarring ਨੇ ਸੂਬੇ ਭਰ ਦੇ ਵਿੱਚ ਜਿਹੜੇ ਹੈ ਥਾਂ ਥਾਂ ਤੇ ਸੰਵਿਧਾਨ ਬਚਾਓ ਰੈਲੀ ਕਰ ਰਹੇ ਨੇ, ਜਾਗਰੂਕਤਾ ਫੈਲਾ ਰਹੇ ਨੇ ਪੰਜਾਬ ਵਾਸੀਆਂ ਦੇ ਵਿੱਚ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹਨਾਂ ਦੀ ਸੰਵਿਧਾਨ ਬਚਾਓ ਰੈਲੀ ਹੈ, ਇਹ ਕਿੱਥੋਂ ਤੱਕ ਸਾਰਥਕ ਹੋਵੇਗੀ?
ਦੇਖੋ, congress ਨੇ ਕੌਮੀ ਪੱਧਰ ਤੇ ਕੈਂਪੇਨ ਸ਼ੁਰੂ ਕੀਤੀ ਹੈ, ਜਿਸਦਾ ਮੁਹਿੰਮ ਸ਼ੁਰੂ ਕੀਤੀ, ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ।
ਜੀ।
ਸਵਾਲ ਇਹ ਹੈ ਕਿ ਸਿੱਧਾ ਜਿਹਾ ਮਾਮਲਾ ਹੈ, congress ਲਗਾਤਾਰ ਇਹ ਕਹਿ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਜਦੋਂ ਦੀ ਸੱਤਾ 'ਚ ਆਈ ਹੈ, ਇਹ ਸੰਵਿਧਾਨ ਨੂੰ ਤੋੜ ਮਰੋੜ ਰਹੀ ਹੈ, ਆਪਣੇ ਢੰਗ ਨਾਲ ਤਬਦੀਲੀਆਂ ਕਰ ਰਹੀ ਹੈ, ਬਹੁਤ ਸਾਰੀਆਂ ਤਬਦੀਲੀਆਂ ਕਰਨ ਜਾ ਰਹੀ ਹੈ, ਜਿੱਦਾਂ ਆਪਾਂ ਹੁਣੇ ਹੀ ਜ਼ਿਕਰ ਕਰਕੇ ਹਟੇ ਹਾਂ, ਵਨ ਨੇਸ਼ਨ ਵਨ ਇਲੈਕਸ਼ਨ। ਇਹ ਵੀ ਕਹਿ ਰਿਹਾ ਕਿ ਸੰਵਿਧਾਨ ਨੂੰ ਇੱਕ ਤਰ੍ਹਾਂ ਦਾ ਤੋੜ ਮਰੋੜਿਆ ਜਾ ਰਿਹਾ ਹੈ ਆਪਣੇ ਹੱਕ ਦੇ ਵਿੱਚ। ਹੋਰ ਕਈ ਮੁੱਦੇ ਹੈ, ਇਲੈਕਸ਼ਨ ਦਾ ਮਾਮਲਾ ਹੈ, ਕਈ ਮਾਮਲੇ ਜਿਨ੍ਹਾਂ ਮਾਮਲਿਆਂ ਲੈ ਕੇ ਜਿਹੜੀ congress ਲਗਾਤਾਰ ਵਿਰੋਧ ਕਰ ਰਹੀ ਹੈ ਕਿ ਭਾਜਪਾ ਸੱਤਾ 'ਚ ਆਉਣ ਤੋਂ ਬਾਅਦ ਜਿਹੜਾ ਸੰਵਿਧਾਨਾਂ ਨੂੰ ਆਪਣੇ ਢੰਗ ਨਾਲ ਤਬਦੀਲ ਕਰ ਰਹੀ ਹੈ। ਸੋ ਇਹ ਕੌਮੀ ਪੱਧਰ ਦੀ ਮੁਹਿੰਮ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। congress ਵੀ ਇਸ ਮੁੱਦੇ ਦੇ ਉੱਤੇ ਲਗਾਤਾਰ ਬਾਕੀ ਸੂਬਿਆਂ 'ਚ ਵੀ ਰੈਲੀਆਂ ਕਰ ਰਹੀ ਹੈ, ਪੰਜਾਬ 'ਚ ਵੀ ਥਾਂ ਥਾਂ ਤੇ ਰੈਲੀਆਂ ਕੀਤੀਆਂ ਜਾ ਰਹੀਆਂ congress ਵੱਲੋਂ। ਮੁੱਦਾ ਸੰਵਿਧਾਨ ਬਚਾਉਣ ਦਾ ਇਹ ਹੈ ਕਿ ਭਾਜਪਾ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਜ਼ਬਰਦਸਤੀ ਸੰਵਿਧਾਨ 'ਚ ਤਬਦੀਲੀਆਂ ਨਹੀਂ ਕਰਨ ਦਿਆਂਗੇ, ਕਿਉਂਕਿ ਜਿਹੜੇ ਲੋਕਾਂ ਦੇ ਹਿੱਤ ਵਿੱਚ ਹੈ, ਦੇਸ਼ ਦੇ ਹਿੱਤ ਵਿੱਚ ਜਿਹੜੇ ਐਕਟ ਹੈ, ਕਾਨੂੰਨ ਆ ਬਣੇ ਆ, ਉਹਦੇ ਤਬਦੀਲੀ ਕਰਨਾ ਨਾ ਦੇਸ਼ ਦੇ ਹਿੱਤ 'ਚ ਹੈ, ਨਾ ਦੇਸ਼ ਦੇ ਲੋਕਾਂ ਦੇ ਹਿੱਤ 'ਚ ਹੈ। ਸੋ ਉਹ ਹੋਕਾ ਜਾਂ ਆਵਾਜ਼ ਜਿਹੜਾ ਹੈਗਾ rajawarring ਬੁਲੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਰੈਲੀਆਂ 'ਚ। ਬਾਕੀ ਦੇਸ਼ ਦਾ ਹਿੱਸਾ ਹੈ, ਇਹ ਵੀ ਦੇਸ਼ ਦੇ ਹਿੱਸੇ ਦੇ ਵਜੋਂ ਹੀ ਪੰਜਾਬ 'ਚ ਵੀ congress ਨੇ ਇੱਦਾਂ ਦੀ ਮੁਹਿੰਮ ਆਪਣੀ ਸ਼ੁਰੂ ਕੀਤੀ ਵੀ ਹੈ। ਦੇਖਿਆ ਜਾਏਗਾ ਕਿ ਕੌਮੀ ਪੱਧਰ 'ਤੇ ਕੀ ਇਹ ਕੋਈ ਪ੍ਰਭਾਵ ਪਏਗਾ ਜਾਂ ਰਾਜਸੀ ਤੌਰ 'ਤੇ ਇੱਕ ਹਾਜ਼ਰੀ ਲਵਾਉਣ ਦੀ congress ਦੀ ਗੱਲ ਬਣ ਕੇ ਰਹਿ ਜਾਏਗੀ, ਕਿਉਂਕਿ ਵੱਡਾ ਮੁੱਦਾ ਹੈ। ਦੂਜੇ ਪਾਸੇ ਭਾਜਪਾ ਲਗਾਤਾਰ congress ਦੇ ਉੱਤੇ ਹਮਲੇ ਕਰ ਰਹੀ ਹੈ। ਸੋ ਇਹ ਜ਼ਰੂਰੀ ਨਹੀਂ ਹੈ ਕਿ ਰੈਲੀਆਂ ਦਾ ਕੋਈ ਇੰਪੈਕਟ ਪਏਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਕਦਰ ਇਹ ਮੁੱਦਾ ਬਣਿਆ ਹੋਇਆ ਹੈ, ਮੁੱਦਾ ਗੰਭੀਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਕੀ congress ਇਸ ਮੁੱਦੇ ਤੇ ਕੋਈ ਦਬਾਅ ਬਣਾ ਸਕੇਗੀ ਕਿ ਨਹੀਂ ਬਣਾ ਸਕੇਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਜੀ।
ਜੀ, ਸੋ ਅਸੀਂ ਗੱਲ ਕਰਾਂਗੇ ਹੁਣ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ, ਇਸ ਦੇ ਤਹਿਤ ਜਿਹੜੇ ਕਾਫੀ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਹੜੇ ਉਹਨਾਂ ਦੀ ਨਾਜਾਇਜ਼ ਉਸਾਰੀਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਅਤੇ ਜਿਹੜੇ ਨਗਰ ਸੁਧਾਰ ਟਰਸਟ ਦੇ ਜਿਹੜੇ ਅੰਦਰ ਆਉਂਦੀਆਂ ਨੇ ਉਹ ਜ਼ਮੀਨਾਂ ਵੀ ਨੇ, ਮਕਾਨ ਵੀ ਨੇ, ਉਹਨਾਂ ਨੂੰ ਸਭ ਨੂੰ ਹੀ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਮੁਹਿੰਮ ਸੂਬੇ ਭਰ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਕੀ ਇਸ ਦੇ ਨਾਲ ਹੀ ਨਸ਼ਾ ਤਸਕਰਾਂ ਤੇ ਠੱਲ ਪੈ ਸਕਦੀ ਹੈ?
ਦੇਖੋ, ਪੰਜਾਬ ਜਿਹੜੇ ਵੱਡੇ ਮੁੱਦਿਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਉਹਨਾਂ ਚੋਂ ਨਸ਼ਿਆਂ ਖਿਲਾਫ ਯੁੱਧ ਆਪਣੇ ਆਪ 'ਚ ਇੱਕ ਵੱਡੀ ਮੁਹਿੰਮ ਹੈ। ਆਪਾਂ ਅਕਸਰ ਇਸ ਮੁੱਦੇ ਤੇ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਇਹਨਾਂ ਨੇ ਪਹਿਲਾਂ ਤਾਂ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ, ਪਰ ਪਿਛਲੇ ਕੁਝ ਅਰਸੇ ਤੋਂ ਉਹਨਾਂ ਨੇ ਮੁਹਿੰਮ ਦੇ ਤੌਰ ਤੇ ਚਲਾਇਆ ਵਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ, ਰੈਲੀਆਂ ਕਰ ਰਹੇ ਹੈ, ਸਰਕਾਰ ਸਖਤੀ ਕਰ ਰਹੀ ਹੈ, ਪੁਲਿਸ ਸਖਤੀ ਕਰ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ। ਉਹ ਸਾਰੀ ਮੁਹਿੰਮ ਨੂੰ ਸਰਕਾਰ ਤਾਂ ਲੈ ਰਹੀ ਹੈ ਇਸ ਢੰਗ ਨਾਲ ਕਿ ਪੰਜਾਬ 'ਚ ਬਹੁਤ ਵੱਡੀ ਮੁਹਿੰਮ ਲੜਾਈ ਛੇੜੀ ਵੀ ਹੈ। ਦੂਜੇ ਪਾਸੇ ਹੈ congress ਹੈ, ਵਿਰੋਧੀ ਧਿਰਾਂ, ਉਹ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੀਆਂ, ਉਹ ਕਹਿੰਦੇ ਵੀ ਇਸ ਮੁਹਿੰਮ ਦਾ ਫਾਇਦਾ ਹੀ ਕੋਈ ਨਹੀਂ। ਹੁਣ ਇਹਦੇ ਤੇ ਟਕਰਾਅ ਦੀ ਸਥਿਤੀ ਇਹ ਹੈ ਕਿ ਆਪ ਕਹਿ ਰਹੀ ਹੈ ਕਿ ਤੁਸੀਂ ਸਾਰੀਆਂ ਧਿਰਾਂ ਜਿਹੜੀਆਂ ਇਸ ਵੇਲੇ ਵਿਰੋਧ ਕਰ ਰਹੀਆਂ, ਪਹਿਲਾਂ ਲੰਬਾ ਸਮਾਂ akalidal ਤੇ ਭਾਜਪਾ ਸੱਤਾ 'ਚ ਰਹੇ, ਉਹਨਾਂ ਦੇ ਹੁੰਦਿਆਂ ਨਸ਼ਿਆਂ ਦੀ ਗੱਲ ਹੁੰਦੀ ਰਹੀ ਤੇ ਨਸ਼ੇ ਬੰਦ ਨਹੀਂ ਹੋਏ। congress ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣੇ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਤਾਂ ਕਾਹਦਾ ਖਤਮ ਹੋਣਾ ਸੀ, ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਚਲੇ ਗਏ। ਇੱਦਾਂ ਹੀ ਉਦੋਂ ਬਾਅਦ 'ਚ ਜਿਹੜਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਤੌਰ ਤੇ ਆਏ, ਉਹ ਵੀ ਇਸ ਵਾਅਦੇ 'ਚ ਕੋਈ ਆਪਣਾ ਦਮਖਮ ਨਹੀਂ ਦਿਖਾ ਸਕੇ। ਹੁਣ ਘੱਟੋ ਘੱਟ ਇਹ ਜ਼ਰੂਰ ਹੈ ਕਿ ਆਪ ਵੱਲੋਂ ਵੱਡੀ ਮੁਹਿੰਮ ਛੇੜੀ ਗਈ ਹੈ, ਕੁਝ ਕਾਰਵਾਈਆਂ ਵੀ ਨਜ਼ਰ ਆ ਰਹੀਆਂ। ਹਾਂ, ਇੰਨਾ ਜ਼ਰੂਰ ਹੈ ਕਿ ਜੋ ਕੁਝ ਸਾਹਮਣੇ ਆ ਰਿਹਾ ਹੈ, ਅਜੇ ਵੀ ਕਿਧਰੇ ਜਿਹੜੇ ਪੁਲਿਸ ਦੇ ਕਿਸੇ ਹਿੱਸੇ ਦੇ ਨਸ਼ਾ ਤਸਕਰਾਂ ਨਾਲ, ਰਾਜਸੀ ਲੋਕਾਂ ਨਾਲ ਗੱਠਜੋੜ ਹੈ। ਜਦ ਤੱਕ ਪ੍ਰਸ਼ਾਸਨ ਦਾ, ਪੁਲਿਸ ਦਾ, ਨਸ਼ਾ ਤਸਕਰਾਂ ਦਾ, ਕੁਝ ਰਾਜਸੀ ਆਗੂਆਂ ਦਾ ਇੱਦਾਂ ਦਾ ਜਿਹੜਾ ਤੰਦੂਆ ਜਾਲ ਹੈ, ਗੱਠਜੋੜ ਹੈ, ਨਹੀਂ ਤੋੜਿਆ ਜਾਏਗਾ, ਤਦ ਤੱਕ ਮੁਕੰਮਲ ਤੌਰ ਤੇ ਸਫਲਤਾ ਮਿਲਣੀ ਵੀ ਔਖੀ ਨਜ਼ਰ ਆ ਰਹੀ ਹੈ। ਘੱਟੋ ਘੱਟ ਇਹ ਵੀ ਹੈ ਕਿ ਸਮਾਜਿਕ ਮੁਹਿੰਮ ਨੂੰ ਵੀ ਹੋਰ ਵੱਡੇ ਪੱਧਰ ਤੇ ਲਿਜਾਣ ਦੀ ਲੋੜ ਹੈ। ਸਰਕਾਰੀ ਤੰਤਰ ਆਪਣੇ ਤੌਰ ਤੇ ਮੁਹਿੰਮ ਚਲਾਉਂਦਾ ਹੈ, ਠੀਕ ਹੈ, ਸਖਤੀ ਹੈ, ਉਹਦੇ ਨਤੀਜੇ ਸਾਹਮਣੇ ਆਉਂਦੇ ਆ, ਪਰ ਅਸਲ ਨਤੀਜੇ ਉਦੋਂ ਹੀ ਸਾਹਮਣੇ ਆਉਣਗੇ ਜਦੋਂ ਸਮੁੱਚਾ ਪੰਜਾਬ ਇਸ ਮੁਹਿੰਮ 'ਚ ਨਾਲ ਤੁਰੇਗਾ। ਹੁਣ ਜਿਹੜੀਆਂ ਕੁਝ ਘਟਨਾਵਾਂ ਸਾਹਮਣੇ ਆਈਆਂ, ਦੇਖੋ, ਕਈ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਨੇ, ਜਿਹੜੇ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੇ, ਉਹਨਾਂ ਤੇ ਹਮਲੇ ਵੀ ਹੋਏ ਹੈ, ਕੋਈ ਹਸਪਤਾਲਾਂ ਦਾਖਲ ਹੋਏ ਹੈ। ਕੀ ਉਹਨਾਂ ਦੇ ਖਿਲਾਫ ਸਖਤੀ ਕੀਤੀ ਜਾਏਗੀ, ਸਖਤੀ ਨਾਲ ਰੋਕਿਆ ਜਾਏਗਾ? ਇਹ ਵੀ ਇੱਕ ਵੱਡਾ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਲੜਾਈ ਲੜ ਰਹੇ ਹੈ, ਉਹਨਾਂ ਦੀ ਹਮਾਇਤ 'ਚ ਸਰਕਾਰ ਕਿੰਨਾ ਕੁ ਨਿੱਤਰਦੀ ਹੈ। ਜਾਂ ਜਿੱਦਾਂ ਇੱਕ ਪਿੰਡ ਦੇ ਨੌਜਵਾਨ ਨੇ ਪੋਸਟਰ ਲਾਤਾ ਸੀ ਕਿ ਸਾਡਾ ਪਿੰਡ ਵਿਕਾਊ ਹੈ। ਕਿਉਂ ਲਾਇਆ ਸੀ? ਕਿਉਂਕਿ ਉਸ ਪਿੰਡ ਦੇ ਵਿੱਚ ਵੀ ਨਸ਼ਾ ਤਸਕਰਾਂ ਨੇ ਹਮਲਾ ਕੀਤਾ ਸੀ। ਉਹ ਤੋਂ ਬਾਅਦ ਇਹ ਸਥਿਤੀ ਬਣੀ। ਸੋ ਇਹ ਵੀ ਸਵਾਲ ਹੈ ਵੱਡਾ ਕਿ ਕੀ ਸਰਕਾਰ ਸਮਾਜਿਕ ਤੌਰ ਤੇ ਜਿਹੜੇ ਲੋਕ ਮੁਹਿੰਮ ਚਲਾ ਰਹੇ ਆ, ਉਹਨਾਂ ਦੀ ਹਮਾਇਤ 'ਚ ਡਟ ਕੇ ਨਾਲ ਖੜਦੀ ਹੈ ਕਿ ਨਹੀਂ ਖੜਦੀ? ਜੀ।
ਹੁਣ ਅਸੀਂ ਮੌਸਮ ਦੀ ਗੱਲ ਕਰਾਂਗੇ, ਜਿੱਥੇ ਕਿ ਮੌਸਮ ਦੇ ਵਿੱਚ ਤਬਦੀਲੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਜਿਹੜਾ ਮੌਸਮ ਹੈ, ਲੋਕ ਤੇ ਪੰਛੀ ਨੇ ਜਿਹੜੇ ਸਾਰੇ ਹੀ, ਬਹੁਤ ਹੀ ਬੁਰਾ ਹਾਲ ਹੈ ਮੌਸਮ ਦਾ। ਗਰਮੀ ਜਿਹੜੀ ਹੈ ਕਾਫੀ ਪੈ ਰਹੀ ਹੈ ਬਾਹਰ, ਟੈਂਪਰੇਚਰ ਵੀ ਜਿਹੜਾ ਹੈ 45 ਡਿਗਰੀ ਤੋਂ ਪਾਰ ਹੋ ਚੱਲਿਆ ਹੈ। ਸੋ ਹੁਣ ਇਸ ਵੇਲੇ ਜਿਹੜਾ ਹੈ ਮੌਨਸੂਨ ਦਾ ਜਿਹੜੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੈ ਜਿਹੜੀ ਲੋਕਾਂ ਨੂੰ ਰਾਹਤ ਮਿਲੇਗੀ ਇਸ ਗਰਮੀ ਤੋਂ?
ਮੌਸਮ ਦਾ ਸਵਾਲ ਤੁਹਾਡਾ ਬਹੁਤ ਹੀ ਦਿਲਚਸਪ ਹੈ। ਦੇਖੋ, ਮੈਂ ਇਹਨੂੰ ਦੋ ਐਂਗਲ ਤੋਂ ਇਹਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਾਂਗਾ।
ਜੀ।
ਜਿਹੜੀ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ, ਉਹਦੇ ਮੁਤਾਬਕ ਇਹ ਹੈ ਕਿ ਸੰਭਾਵਨਾ ਹੈ ਕਿ ਉੱਤਰ ਨੂੰ ਜਿਹੜਾ ਹੈਗਾ 19 ਜੂਨ ਨੂੰ ਜਿਹੜਾ ਹੈਗਾ ਦਿੱਲੀ, ਦੂਜੇ ਸੂਬਿਆਂ 'ਚ ਉੱਤਰ ਵਾਲੇ ਪਾਸੇ ਜਿਹੜਾ ਮੌਨਸੂਨ ਆ ਸਕਦਾ, ਸੰਭਾਵਨਾ ਹੈਗੀ ਹੈ 19 ਜੂਨ ਜਾਂ 19 ਜੂਨ ਤੋਂ ਥੋੜ੍ਹੇ ਦਿਨ ਕਿਸੇ ਜਗ੍ਹਾ ਤੇ ਪਹਿਲਾਂ ਆ ਜਾਏਗਾ, ਕਿਸੇ ਦਿਨ 19 ਤਾਂ 20 ਨੂੰ ਆ ਸਕਦਾ, 25 ਨੂੰ ਆ ਸਕਦਾ, ਪਰ 19 ਨੂੰ ਮੰਨਿਆ ਜਾ ਰਿਹਾ ਕਿ 19 ਨੂੰ ਮੌਨਸੂਨ ਜਿਹੜਾ ਹੈਗਾ ਉੱਤਰੀ ਭਾਰਤ 'ਚ ਦਾਖਲ ਹੋ ਜਾਏਗੀ। ਦੇਖੋ, ਉਹਦੇ ਨਾਲ ਜਿੱਦਾਂ ਤੁਸੀਂ ਗਰਮੀ ਦਾ ਜ਼ਿਕਰ ਕੀਤਾ, ਉਹਦੀ ਰਾਹਤ ਤਾਂ ਮਿਲੇਗੀ ਮਿਲੇਗੀ। ਬਿਲਕੁਲ 19 ਜੂਨ ਨੂੰ ਹੀ ਪੰਜਾਬ 'ਚ ਵੋਟਾਂ ਵੀ ਪੈ ਰਹੀਆਂ, ਇਸ ਕਰਕੇ ਕਈ ਤਰ੍ਹਾਂ ਦੀ ਤਪਸ਼ ਨੂੰ ਠੰਡਕ ਮਿਲੇਗੀ ਜਦੋਂ ਮੌਨਸੂਨ ਆਏਗੀ। ਜਿਹੜੀ ਪੋਲੀਟੀਕਲ ਤਪਸ਼ ਲੁਧਿਆਣਾ 'ਚ ਹੈ, ਪੰਜਾਬ 'ਚ ਹੈ, ਉਹਨੂੰ ਵੀ ਠੰਡ ਪਏਗੀ। ਔਰ ਜਿਹੜੀ ਮੌਸਮ ਦੀ ਗਰਮੀ ਹੈ, ਤਪਸ਼ ਹੈ, ਉਹਨੂੰ ਤਾਂ ਠੰਡ ਪਏਗੀ ਪਏਗੀ। ਇਹਨਾਂ ਦਿਨਾਂ 'ਚ ਜਿਸ ਕਦਰ ਜਿਹੜਾ ਹੈਗਾ ਤਪਸ਼ ਨੇ ਬੇਹਾਲ ਕੀਤਾ ਸਾਰਿਆਂ ਨੂੰ, ਅੱਜ ਵੀ ਕਿਤੇ ਜਿਹੜਾ ਆਪਾਂ ਤਾਪਮਾਨ ਦਾ ਜ਼ਿਕਰ ਕਰਦੇ ਹਾਂ, ਕਿਤੇ 47 ਡਿਗਰੀ ਹੈ, ਕਿਤੇ 46 ਡਿਗਰੀ ਹੈ, ਕਿਤੇ 48 ਡਿਗਰੀ ਹੈ। ਇਸ ਤਰ੍ਹਾਂ ਦੀ ਤਪਸ਼ ਹੈ। ਇਸ ਤਰ੍ਹਾਂ ਦੀ ਤਪਸ਼ ਦੇ ਚਲਦਿਆਂ ਜਿਹੜਾ ਲੋਕਾਂ ਦਾ ਘਰੋਂ ਨਿਕਲਣਾ ਹੀ ਮੁਹਾਲ ਹੋਇਆ ਪਿਆ। ਸੋ ਬੜੀ ਤੀਬਰਤਾ ਨਾਲ ਉਡੀਕ ਕੀਤੀ ਜਾ ਰਹੀ ਹੈ ਔਰ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਜਦੋਂ 19 ਜੂਨ ਨੂੰ ਮੌਨਸੂਨ ਆ ਰਹੀ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਕੁਝ ਦਿਨ ਪਹਿਲਾਂ ਹੀ ਮੌਨਸੂਨ ਜਿਹੜੀ ਹੈਗੀ ਉੱਤਰੀ ਖੇਤਰ ਚ ਆ ਰਹੀ ਹੈ। ਹਾਲਾਂਕਿ ਕਾਫੀ ਅਰਸੇ ਬਾਅਦ ਅਜਿਹਾ ਵਾਪਰ ਰਿਹਾ ਹੈ ਕਿ ਮੌਨਸੂਨ ਜਲਦੀ ਆ ਰਹੀ ਹੈ। ਪਿਛਲੇ ਦਿਨਾਂ ਜ਼ਰੂਰ ਗਰਮੀ ਰਹੀ ਹੈ, ਹਨੇਰੀਆਂ ਵਗੀਆਂ, ਮੌਸਮ ਆਪਾਂ ਜਿੱਦਾਂ ਜ਼ਿਕਰ ਕਰ ਰਹੇ ਹਾਂ, ਪਰ ਜੇ ਅਗਾਊਂ ਮੌਨਸੂਨ ਆ ਰਹੀ ਹੈ ਤਾਂ ਇਹਦਾ ਸਵਾਗਤ ਤਾਂ ਕਰਨਾ ਬਣਦਾ ਹੀ ਬਣਦਾ ਹੈ ਔਰ ਲੋਕਾਂ ਲਈ ਇੱਕ ਰਾਹਤ ਭਰੀ ਖਬਰ ਵੀ ਹੋਏਗੀ ਇਹ। ਜੀ।
ਸੋ ਇਸ ਦੇ ਨਾਲ ਵੇਲਾ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਸੋ ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ news ਬਿਹਾਈਂਡ news ਪਸੰਦ ਆਇਆ ਹੋਵੇਗਾ। ਇਸ ਦੇ ਨਾਲ ਹੀ ਕੱਲ੍ਹ ਫਿਰ ਤੋਂ ਅਸੀਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।